ਸਾਲਾਂ ਦੀ ਬਣੀ ਇੱਜ਼ਤ ਜ਼ਬਾਨ ਤੁਹਾਡੀ ਬੇਇੱਜ਼ਤੀ ਕਰਾਂਦੀ ਆ। ਇੱਕ ਫਿਲਮਾਂ ਦਾ ਹੀਰੋ ਨਾ, ਐਕਟਰ, ਤੁਸੀਂ ਵੇਖਿਆ ਉਹਦੇ ਮੂੰਹ ਚੋਂ ਇੱਕ ਸ਼ਬਦ ਗਲਤ ਨਿਕਲਿਆ, "ਮੈਂ ਕਾਫੀ ਖਾਸਾ ਵੱਡਾ ਆਦਮੀ ਹਾਂ।" ਇਹ ਤੈਨੂੰ ਕਹਿਣ ਦੀ ਲੋੜ ਨਹੀਂ ਸੀ। ਉੱਥੇ ਸ਼ਬਦ ਇਦਾਂ ਵੀ ਬੋਲਿਆ ਜਾ ਸਕਦਾ ਸੀ ਕਿ ਮੇਰੀ ਧੀ ਦੀ ਉਮਰ ਦੀ ਹੈ, ਮੇਰੀ ਬੇਟੀ ਵਰਗੀ ਆ, ਮੇਰੀ ਛੋਟੀ ਭੈਣ ਵਰਗੀ ਆ, ਤੇ ਜੇ ਮੈਂ ਇੱਕ ਬਾਪ ਦੀ ਹੈਸੀਅਤ ਨਾਲ ਤੈਨੂੰ ਕਿਸੇ ਗੱਲੋਂ ਟੋਕ ਦਿੱਤਾ ਤੇ ਧੀਏ ਗੁੱਸਾ ਕਾਹਦਾ? ਤੇ ਇਹਦੇ ਨਾਲ ਉਸ ਜਿਹੜੀ ਐਕਟਰ ਸੀ ਬੀਬੀ, ਉਹਦੇ ਨਾਲੋਂ ਇਹਦਾ ਕੱਦ ਹਜ਼ਾਰਾਂ ਗੁਣਾ ਉੱਚਾ ਹੋ ਜਾਣਾ ਸੀ। ਪਰ ਕੱਦ ਉੱਚਾ ਕਿੱਦਾਂ ਹੁੰਦਾ ਵੀ? ਹਉਮੈ ਰੋਗ ਮਾਨੁਖ ਕੋ ਦੀਨਾ ਨਾ। ਹੁਣ ਇਹ ਚੀਜ਼ ਕਈਆਂ ਵੇਖੀ ਹੋਣੀ ਆ, ਪਰ ਵੇਖ ਕੇ ਸਿੱਖਣਾ ਥੋੜ੍ਹਾ ਵੀ ਜੇ ਉਹਦੀ ਏਡੀ ਇੱਕ ਨਿੱਕੇ ਜਿਹੇ ਸ਼ਬਦ ਨਾਲ ਬੇਇੱਜ਼ਤੀ ਹੋ ਸਕਦੀ ਆ, ਉਹਦਾ ਕੱਦ ਉੱਤੋਂ ਥੱਲੇ ਆ ਸਕਦਾ, ਤੇ ਆਪਾਂ ਹੀ ਸ਼ਰਮ ਕਰ ਲਈਏ, ਆਪਾਂ ਹੀ ਨਾ ਬੋਲੀਏ। ਸਾਡੇ ਆਪਣੇ ਪਰਿਵਾਰਾਂ 'ਚ ਨਹੀਂ ਕਹੀਦਾ ਹੁੰਦਾ, "ਤੈਨੂੰ ਪਤਾ ਮੈਂ ਕਿੱਡਾ ਵੱਡਾ ਬੰਦਾ?" ਇੱਥੇ ਵੱਡੇ ਵੱਡੇ ਲੱਭੇ ਨਹੀਂ ਭਾਈ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ਰਾਵਣ ਘਰ ਖਬਰ ਨਾ ਪਾਈ। ਕਿਆ ਮਾਂਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। 1 ਲੱਖ ਪੂਤ, 1.25 ਲੱਖ ਨਾਤੀ। ਇੱਥੇ ਐਡਾ ਵੱਡਾ ਟੱਬਰ ਸੀ ਉਹਦਾ, ਮੰਨਿਆ ਗਿਆ 1 ਲੱਖ ਪੁੱਤਰ ਤੇ 1.25 ਲੱਖ ਪੋਤਰਾ, ਤੇ ਰਾਵਣ ਘਰ ਦੀਆ ਨਾ ਬਾਤੀ। ਉਹਦੇ ਘਰ ਦੀਵਾ ਜਗਾਉਣ, ਹੰਕਾਰ ਕਾਹਦਾ? ਮਣ 10 ਨਾਜ ਟਕਾ ਚਾਰ ਗਾਂਠੀ। ਇੱਕ ਚੇਤਾ ਰੱਖਿਓ ਗੁਰੂ ਕੇ ਪਿਆਰਿਓ, ਸਭ ਤੋਂ ਵੱਡਾ ਦੁਨੀਆ ਤੇ ਜੇ ਬੰਦੇ ਦਾ ਕੋਈ ਦੁਸ਼ਮਣ ਆ, ਪਤਾ ਕੌਣ ਆ? ਹੰਕਾਰ। ਸਭ ਤੋਂ ਵੱਡਾ। ਵੈਸੇ ਔਗਣ ਤੇ ਸਾਰੇ ਮਾੜੇ ਆ, ਪਰ ਹੰਕਾਰ ਤੇ ਐਡੀ ਖਤਰਨਾਕ ਚੀਜ਼ ਆ। ਲਓ ਹੋਰ ਇੱਕ ਨੁਕਤਾ, ਤੁਸੀਂ ਬੜੇ, ਉਹ ਕਲਾਕਾਰ ਜਿਹੜਾ, ਉਹਦੀ ਬੇਇੱਜ਼ਤੀ ਕਿਸੇ ਨੇ ਥੋੜ੍ਹਾ ਕੀਤੀ ਹੈ, ਉਹਦੇ ਉਸ ਐਬ ਨੇ ਕਰਾਈ। ਸਮਝ ਆਈ ਗੱਲ ਹੁਣ? ਜੇ ਉਹਦੇ ਵਿੱਚ ਉਹ ਐਬ ਨਾ ਹੁੰਦਾ ਤਾਂ ਉਹਦੀ ਕਿੰਨੀ ਰਿਸਪੈਕਟ ਹੋਣੀ ਸੀ। ਉਹਦੇ ਤੇ ਕਿੰਨੇ ਹੁਣ ਲੋਕਾਂ ਨੇ ਟਾਂਚਾਂ ਕੀਤੀਆਂ ਵੀ ਮੈਂ ਕਾਫੀ ਖਾਸਾ ਵੱਡਾ ਆਦਮੀ ਆ। ਇਹ ਸ਼ਬਦ ਕਿੰਨੇ ਲੋਕਾਂ ਨੇ ਕਹੇ ਹੁੰਦੇ। ਤੇ ਇਹ ਇਕੱਲਾ ਉਹਨੇ ਥੋੜ੍ਹਾ ਕਿਹਾ, ਆਪਣੇ ਘਰਾਂ 'ਚ ਆਮ ਕਈ ਕਮੇਟੀਆਂ 'ਚ ਕਹਿੰਦੇ ਨੇ, "ਤੈਨੂੰ ਪਤਾ ਮੈਂ ਕਾਫੀ ਖਾਸਾ ਆਦਮੀ ਆ, ਮੈਂ ਬੜਾ ਕੁਝ ਕੀਤਾ।" ਤੈਨੂੰ ਕਹਿਣ ਦੀ ਲੋੜ ਨਹੀਂ, ਲੋਕ ਕਹਿਣ, ਦੁਨੀਆ ਕਹਵੇ, ਕਈ ਟੱਬਰਾਂ 'ਚ ਕਹਿਣਗੇ, "ਮੈਂ ਕਾਫੀ ਵੱਡਾ ਬੰਦਾ ਵਾਂ।" ਤੂੰ ਆਪਣੇ ਆਪ ਨਾ ਵੱਡਾ ਕਹਿ, ਤੈਨੂੰ ਦੁਨੀਆ ਕਹਵੇਗੀ ਤੂੰ ਵੱਡਾ ਹੈ। ਕਿਸੇ ਚੰਗੇ ਗੁਣ ਦਾ ਵੀ ਨਹੀਂ ਕਰਨਾ ਚਾਹੀਦਾ ਹੰਕਾਰ। ਤਾਂ ਬੰਦੇ ਨੂੰ ਆਪਣੇ ਕਿਸੇ ਚੰਗੇ ਗੁਣ ਦਾ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਤੇਰੇ ਚੋਂ ਇਹ ਗੁਣ ਨਿਕਲ ਗਿਆ, ਤੂੰ ਕੌਡੀਆਂ ਤੋਂ ਹੌਲਾ ਹੋ ਜਾਣਾ ਹੈ। ਤੂੰ ਅਰਦਾਸ ਕਰ, ਹੇ ਸੱਚਿਆ ਪਾਤਸ਼ਾਹ, ਜਿਸ ਮੁਕਾਮ ਤੇ ਮੈਨੂੰ ਪਹੁੰਚਾਇਆ ਹੈ, ਰਹਿਮਤ ਰੱਖੀਂ ਮਾਲਕਾ, ਮੈਨੂੰ ਆਪ ਆਪਣੇ ਨਾਲ ਤੋਰੀ ਜਾਇਓ। ਜਿੱਥੇ ਵੀ ਪਹੁੰਚੇ ਹੋ ਤੁਸੀਂ, ਤੁਹਾਡਾ ਕੋਈ ਪੁੱਤ ਕਮਾਈ ਕਰਦਾ, ਤੁਹਾਡੀ ਕੋਈ ਧੀ ਕਮਾਈ ਕਰਦੀ ਆ, ਤੁਸੀਂ ਕੋਈ ਘਰ ਬਣਾਇਆ ਹੈ, ਤੁਹਾਡੇ ਕੋਲ ਕੋਈ ਰੁਤਬਾ ਹੈ, ਜੋ ਵੀ ਤੁਹਾਡੇ ਕੋਲ ਹੈ, ਹੰਕਾਰ ਨਹੀਂ। ਤੁਸੀਂ ਘਰ ਵਧੀਆ ਬਣਾਇਆ ਹੈ, ਤੁਹਾਡਾ ਫਰਨੀਚਰ ਬੜਾ ਕਮਾਲ ਦਾ ਹੈ, ਤੁਹਾਡੀ ਗੱਡੀ ਰਿਸ਼ਤੇਦਾਰਾਂ ਨਾਲੋਂ ਮਹਿੰਗੀ ਆ, ਤੇ ਗੱਡੀ 'ਚ ਉਤਰਨ ਲੱਗਿਆਂ ਇਹ ਅਹਿਸਾਸ ਨਾ ਕਰਾਓ ਤੁਹਾਡੀ ਤੇ ਗੱਡੀ ਦੇ ਵਿੱਚ ਪੱਲੇ ਕੱਖ ਨਹੀਂ ਹੈਗਾ। ਅਗਲੇ ਦੇ ਘਰ ਜਾ ਕੇ ਇਹ ਮਹਿਸੂਸ ਨਾ ਕਰਾਓ ਵੀ ਤੇਰਾ ਸੋਫਾ ਤੇ ਬਿਲਕੁਲ ਹੀ ਨਿਕੰਮਾ ਹੈ, ਮੇਰੇ ਤੇ ਸੋਫੇ ਬੜੇ ਵਧੀਆ। ਕਈ ਲੱਗ ਜਾਣਾ। ਫਿਰ ਗੱਲ ਕਿੱਦਾਂ? ਕਈ ਬੰਦੇ ਕਹਿਣਗੇ, "ਉਦਾਂ ਸਾਡਾ ਘਰ ਬੜਾ ਵਧੀਆ ਆ, ਇੱਕ ਜੀ ਖਰਾਬ ਕਰਦਾ।" ਜੇ ਉਹ ਇੱਕ ਜੀ ਨਾ ਹੁੰਦਾ, ਤੁਸੀਂ ਤੇ ਪਿੰਡ 'ਚ ਰਹਿਣ ਨਹੀਂ ਦੇਣਾ ਕਿਸੇ ਨੂੰ।
ਉਹ ਇੱਕ ਜੀ ਤਾਂ ਤੁਹਾਡੇ ਘਰ ਹੈਗਾ ਵੀ ਤੁਸੀਂ ਥੋੜ੍ਹਾ ਜਿਹਾ ਠੀਕ ਠੀਕ ਰਹੋ। ਸਮਝ ਆ ਗਈ ਪਿਆਰਿਓ? ਹਾਂ, ਜੇ ਉਹ ਵੀ ਜੀ ਤੁਹਾਡੇ ਚੋਂ ਦੂਜਿਆਂ ਵਰਗਾ ਹੁੰਦਾ ਨਾ, ਤੁਸੀਂ ਤੇ ਉਦਾਂ ਨਹੀਂ ਮਾਣ। ਉਹ ਇੱਕ ਜੀ ਵੱਲ ਵੇਖ ਕੇ ਤੁਹਾਨੂੰ ਥੋੜ੍ਹਾ ਚੇਤਾ ਆਉਂਦਾ ਵੀ ਸੱਚਾ ਪਾਤਸ਼ਾਹ, ਸਾਡੇ ਘਰ ਵੀ ਇੱਕ ਗੰਢਿਆਂ 'ਚ ਗੰਢੇਲ ਉੱਗੀ ਆ। ਸਮਝ ਆ ਗਈ ਹੁਣ? ਹੁਣ ਆਪੇ ਹਿਸਾਬ ਲਾ ਲਓ ਗੰਢੇਲ ਕਿਹੜੀ ਆ। ਹੁਣ ਇਹ ਵੀ ਇੱਕ ਸਮੱਸਿਆ, ਉਹ ਜਿਹੜਾ ਗਲਤ ਹੁੰਦਾ ਉਹ ਦੂਜੇ ਵੱਲ ਨੂੰ ਆਂਹਦਾ, ਤੇਰੀ ਗੱਲ ਹੋ ਰਹੀ ਓ, ਮੇਰੀ ਥੋੜ੍ਹਾ ਹੋ ਰਹੀ ਆ। ਚਲੋ, ਇੱਕ ਵਾਰੀ ਮੈਂ ਕਿਸੇ ਸਮਾਗਮ ਤੇ ਗਿਆ, ਮੈਂ ਵੈਸੇ ਗੱਲ ਕਰ ਰਿਹਾ, ਦੂਜਾ ਆਂਹਦਾ, ਇਹ ਭਾਈ ਸਾਹਿਬ ਨੂੰ ਕਿਹਨੇ ਦੱਸਤਾ? ਮੈਂ ਕਿਹਾ ਘਰ ਘਰ ਦੀ ਕਹਾਣੀ ਆ, ਮੈਨੂੰ ਕਿਹਨੇ ਦੱਸਣਾ? ਮੈਂ ਕਿਹੜਾ ਛੜਾ ਬਾਬਾ ਵਾਂ, ਮੈਂ ਗ੍ਰਹਿਸਤੀ ਆ, ਮੈਨੂੰ ਸਮਾਜ 'ਚ ਰਹਿਣਾ ਵਾਂ। ਮਾਫ ਕਰਨਾ, ਅੱਜ ਪ੍ਰੋਬਲਮ ਇਹ ਆ, ਘਰਾਂ ਦੀਆਂ ਸਮੱਸਿਆਵਾਂ ਲੋਕ ਬਾਬਿਆਂ ਕੋਲ ਲੈ ਕੇ ਜਾਂਦੇ ਆ, ਤੇ ਬਾਬਿਆਂ ਨੂੰ ਤੇ ਪਤਾ ਹੀ ਕਿਸੇ ਗੱਲ ਦਾ ਨਹੀਂ ਹੈਗਾ। ਉਸ ਲਈ ਜਵਾਕ 'ਚ ਇੱਕ ਸ਼ਬਦ ਮੈਂ ਹੋਰ ਬੋਲਣ ਲੱਗਾ, ਧਿਆਨ ਨਾਲ ਸੁਣਿਓ। ਸਾਡੇ ਤਖਤਾਂ ਦੇ ਜਥੇਦਾਰ ਬਿਆਨ ਦਿੰਦੇ ਆ ਵੀ ਪੰਜਾਬੀਆਂ ਨੂੰ ਦੋ ਦੋ, ਚਾਰ ਚਾਰ, ਪੰਜ